ਮੈਂ ਆਪਣੇ ਪਿਤਾ ਜੀ ਨੂੰ ਕਿਹਾ, ਮੈਂ ਕਿਹਾ, "ਪਾਪਾ ਜੀ, ਮੈਨੂੰ ਨਾ ਕੁੱਕਰ ਲਿਆ ਦਿਓ ਕੰਟੀਨ ਤੋਂ।" ਉਹ ਕਹਿੰਦੇ ਵੀ ਹੁੰਦਾ ਕੀ ਹੈ? ਮੈਂ ਕਿਹਾ, ਉਹ ਤੁਸੀਂ ਦੁਕਾਨ ਤੇ ਜਾਓਗੇ, ਆਪ ਤੁਹਾਨੂੰ ਆਪੇ ਦੱਸਣਗੇ। ਅੱਛਾ ਜੀ। ਜਦੋਂ ਉਹਨਾਂ ਨੇ ਕੁੱਕਰ ਲਿਆਂਦਾ, ਕਹਿੰਦੇ ਪਰਿਵਾਰ ਦੇ ਵਿੱਚ ਬੈਠ ਕੇ ਕਹਿੰਦੇ, "ਕੁੜੀ ਦਾ ਦਿਮਾਗ ਖਰਾਬ ਹੋ ਗਿਆ, ਆਹ ਸਿਲਵਰ ਦਾ ਭਾਂਡਾ ਮੇਰੇ ਕੋਲੋਂ ਇਹਨੇ ਇੰਨਾ ਮਹਿੰਗਾ ਮੰਗਵਾਇਆ ਆ।"
ਸੋ ਇਹ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਕਿ ਜੇ ਆਪਾਂ ਲੰਬਾ ਜੀਣਾ ਤੇ ਆਪਣਾ ਖਾਣ ਪੀਣ ਸਭ ਤੋਂ ਪਹਿਲਾਂ ਆਪਾਂ ਨੂੰ ਵਧੀਆ ਕਰਨਾ ਪਊਗਾ।
ਚਾਈਨੀ ਜਿਹੜੇ ਨੇ, ਉਹ ਸਾਡੇ ਇੰਡੀਅਨ ਖਾਣੇ ਪਸੰਦ ਨਹੀਂ ਕਰਦੇ। ਸਾਡੇ ਇੰਡੀਅਨ ਜਿਹੜੇ ਨੇ, ਨਵੀਂ ਪੀੜ੍ਹੀ ਜਿਹੜੀ ਆ, ਬੱਚੇ ਨੇ ਜਿਹੜੇ, ਉਹ ਬੜੇ ਖੁਸ਼ ਹੁੰਦੇ ਨੇ ਖਾ ਖਾ ਕੇ। ਪਰਿਵਾਰ ਦੇ ਵਿੱਚ ਜੋ ਬਣਦਾ ਸੀ ਉਸ ਸਮੇਂ, ਉਹ ਸਾਰੇ ਪਰਿਵਾਰ ਨੂੰ ਖਾਣਾ ਪੈਂਦਾ ਸੀਗਾ। ਜੀ। ਅੱਜ ਕੱਲ੍ਹ ਦੇ ਬੱਚਿਆਂ ਵਰਗੂ ਇਹ ਨਹੀਂ ਕਿ ਅਸੀਂ ਆਹ ਚੀਜ਼ ਨਹੀਂ ਖਾਣੀ, ਆਹ ਚੀਜ਼ ਨਹੀਂ ਖਾਣੀ, ਇਹਦੇ ਲਈ ਆਹ ਚੀਜ਼ ਚਾਹੀਦੀ ਹੈ, ਇਹਦੇ ਲਈ ਆਹ ਚੀਜ਼ ਚਾਹੀਦੀ ਹੈ।
ਕੁਝ ਸਿੱਖਣ ਨੂੰ ਤੁਹਾਡੇ ਕੋਲ ਮਿਲਿਆ। ਬਾਕੀ ਤੁਸੀਂ ਇਹ ਦੱਸੋ ਕਿ ਅੱਜ ਕੱਲ੍ਹ ਦੀ ਪੀੜ੍ਹੀ ਨੂੰ, ਅੱਜ ਕੱਲ੍ਹ ਦੇ ਜਿਹੜੇ ਬਜ਼ੁਰਗ ਨੇ, ਜਿਹੜੇ ਕਹਿ ਦਿੰਦੇ ਸਾਡੇ ਗੋਡੇ ਦੁਖਦੇ ਜੀ, ਅਸੀਂ ਕੁਝ ਕਰ ਨਹੀਂ ਸਕਦੇ, ਕੀ ਉਹਨਾਂ ਨੂੰ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ?
ਤੇਰੀ ਡਾਚੀ ਦੇ ਚੁੰਮਨੀ ਆਂ ਪੈਰ ਵੇ, ਤੇਰੇ ਸਿਰ ਦੀ ਮੈਂ ਮੰਗਨੀ ਆਂ ਖੈਰ ਵੇ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤਾਂ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਵੀ ਤੁਹਾਨੂੰ ਪਤਾ ਬਹੁਤ ਖਾਸ ਹੋਣ ਵਾਲੀ ਹੈ। ਜਿਵੇਂ ਤੁਸੀਂ ਕੱਲ੍ਹ ਵਾਲੀ ਵੀਡੀਓ 'ਚ ਦੇਖਿਆ ਕਿ ਆਪਾਂ ਇੱਕ ਇਹੋ ਜਿਹੀ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਕਿ ਜਿਨ੍ਹਾਂ ਨੇ ਆਪਣੇ ਜੀਵਨ ਨੂੰ ਬਹੁਤ ਵਧੀਆ ਜੀਆ, ਯਾਨੀ ਕਿ ਜੀਆ, ਉਹ ਕਹਿੰਦੇ ਕਿ ਮੈਂ ਇਸ ਤਰ੍ਹਾਂ ਜੀਣਾ ਚਾਹੁੰਦੀ ਹਾਂ ਕਿ ਮੈਨੂੰ ਮੇਰੇ ਮਰਨ ਤੋਂ ਬਾਅਦ ਵੀ ਕਈ ਲੋਕ ਯਾਦ ਰੱਖਣ। ਉਹਨਾਂ ਦੀ ਜਿੰਦਾ ਦਿਲੀ ਜੇ ਤੁਸੀਂ ਦੇਖਣੀ ਆ, ਉਹਨਾਂ ਦੀ ਜੀਵਨੀ ਜੇ ਤੁਸੀਂ ਦੇਖਣੀ ਆ, ਤਾਂ ਕੱਲ੍ਹ ਵਾਲੀ ਵੀਡੀਓ ਜ਼ਰੂਰ ਦੇਖਿਓ ਜੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਕਿ ਕਿਵੇਂ 80 ਤੋਂ ਪਲੱਸ ਵਾਲੀ ਉਮਰ ਤੱਕ ਉਹ ਅਜੇ ਤੱਕ ਖੁਦ ਆਪਣਾ ਸਾਰਾ ਘਰ ਦਾ ਕੰਮ ਕਰਦੇ ਨੇ, ਉਹ ਕੀ ਖਾਂਦੇ ਪੀਂਦੇ ਨੇ, ਉਸ ਬਾਰੇ ਆਪਾਂ ਸਾਰੇ ਗੱਲਬਾਤ ਕਰਾਂਗੇ। ਸੋ ਮਾਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਦੇ ਵਿੱਚ ਆਉਣ ਦਾ।
ਤੁਹਾਡਾ ਵੀ ਧੰਨਵਾਦ ਬੇਟਾ ਜੀ, ਬਹੁਤ ਬਹੁਤ ਧੰਨਵਾਦ।
ਤੁਸੀਂ ਅੱਜ ਸਾਨੂੰ ਇਸ ਬਾਰੇ ਦੱਸੋ ਕਿ ਤੁਹਾਡੀ ਸਿਹਤ ਦਾ ਕੀ ਰਾਜ਼ ਹੈ। ਮਾਤਾ ਜੀ, ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ 80 ਸਾਲ ਤੋਂ ਉੱਪਰ ਟੱਪ ਚੁੱਕੀ ਹੈ।
ਜੀ, ਦੇਖੋ, 80 ਪਲੱਸ ਦੀ ਏਜ ਆ ਤੇ ਨਹੀਂ ਤੇ ਆਪਣੇ ਦੇ 50-50 ਸਾਲ ਦੀਆਂ ਬੀਬੀਆਂ ਵੇਰ ਕੇ ਬਹਿ ਜਾਂਦੀਆਂ, ਗੋਡੇ ਫੜ ਕੇ ਬਹਿ ਜਾਂਦੀਆਂ, ਤੇ ਅਜੇ ਤੱਕ ਇਹ ਵਧੀਆ ਤੁਰ ਫਿਰ ਸਕਦੇ ਨੇ, ਸਾਰਾ ਆਪਣਾ ਘਰ ਦਾ ਕੰਮ ਕਰਦੇ ਨੇ। ਤੇ ਹੁਣ ਆਪਾਂ ਇਹ ਚਾਨਣਾ ਪਾਉਂਦੇ ਹਾਂ ਇਸ ਗੱਲ ਦੇ ਉੱਤੇ ਮਾਤਾ ਜੀ ਕਿ ਤੁਸੀਂ ਕੀ ਖਾਣ ਪੀਣ ਆਪਣਾ ਰੂਟੀਨ ਦੇ ਵਿੱਚ ਖਾਂਦੇ ਹੋ ਕਿ ਜਿਹਦੇ ਨਾਲ ਸਾਰੀ ਐਨਰਜੀ ਹੈ ਤੁਹਾਡੇ ਵਿੱਚ ਰਹਿੰਦੀ ਹੈ? ਆਟਾ ਕਿਹੜਾ ਇਸਤੇਮਾਲ ਕਰਦੇ ਹੋ? ਜਿਵੇਂ ਘਰ ਦੇ ਵਿੱਚ ਤੇਲ ਘਿਓ ਵਰਤਦੇ ਹੋ, ਕੀ ਵਰਤਦੇ ਹੋ ਤੁਸੀਂ?
ਬੇਟਾ ਜੀ, ਮੈਂ ਬਾਜ਼ਾਰ ਦੇ ਖਾਣੇ ਉੱਤੇ, ਬਾਜ਼ਾਰ ਦੀਆਂ ਚੀਜ਼ਾਂ ਤੇ ਮੈਂ ਬਹੁਤ ਘੱਟ ਵਿਸ਼ਵਾਸ ਕਰਦੀ ਹਾਂ। ਜੀ। ਮੈਂ ਆਪਣੇ ਹੱਥੀਂ ਆਪੇ ਬਣਾ ਕੇ, ਜੀ। ਚੰਗਾ ਬਣਾਵਾਂ, ਮਾੜਾ ਬਣਾਵਾਂ, ਮੈਂ ਆਪਣੇ ਹੱਥੀਂ ਬਣਾ ਕੇ, ਆਪਣੇ ਹੱਥੀਂ ਖਾ ਕੇ ਮੈਂ ਬਹੁਤ ਖੁਸ਼ੀ ਮਹਿਸੂਸ ਕਰਦੀ ਹਾਂ। ਜੀ। ਔਰ ਮੈਂ ਆਪਣੇ ਖਾਣ ਦੇ ਵਿੱਚ ਮੱਕੀ ਦਾ ਆਟਾ, ਕਣਕ ਦਾ ਆਟਾ, ਜਵਾਰ ਦਾ ਆਟਾ, ਰਾਗੀ ਆਟਾ, ਚੌਲਾਂ ਦਾ ਆਟਾ, ਜੀ।
ਬਹੁਤ ਕੁਛ ਮੈਂ ਇਸਤੇਮਾਲ ਕਰਦੀ ਹਾਂ। ਜਿਵੇਂ ਹੁਣ ਸਰਦੀਆਂ ਵਿੱਚ ਮੱਕੀ ਦਾ ਆਟਾ ਚੱਲਦਾ, ਗਰਮੀਆਂ 'ਚ ਨਹੀਂ ਚੱਲਦਾ, ਗਰਮੀਆਂ 'ਚ ਬੰਦ ਕਰ ਦਿੰਦੀ ਹਾਂ। ਤੇ ਮੌਸਮ ਦੇ ਹਿਸਾਬ ਨਾਲ ਕਈ ਚੀਜ਼ਾਂ ਵਿੱਚ ਤਬਦੀਲੀ ਲਿਆਉਣੀ ਪੈਂਦੀ ਹੈ। ਤੇ ਸੋ ਬਾਕੀ ਬਾਜ਼ਾਰ ਦੀਆਂ ਚੀਜ਼ਾਂ ਤੋਂ ਮੈਂ ਬਹੁਤ ਘੱਟ ਕਰਦੀ। ਜੇ ਮੈਨੂੰ ਕਿਤੇ ਬਾਜ਼ਾਰ ਦੀ ਚੀਜ਼ ਖਾਣੀ ਪਏ, ਮੈਂ ਸਾਰਾ ਦਿਨ ਭੁੱਖੀ ਰਹਿ ਕੇ, ਭੁੱਖੀ ਰਹਿਣਾ ਮਨਜ਼ੂਰ ਹੈ, ਪਰ ਮੈਂ ਬਾਜ਼ਾਰ ਦੀ ਚੀਜ਼ ਨਹੀਂ ਖਾ ਕੇ ਰਾਜੀ। ਮੈਂ ਆਯੁਰਵੈਦ 'ਤੇ ਵਿਸ਼ਵਾਸ ਕਰਦੀ ਹਾਂ, ਮੈਂ ਆਯੁਰ ਮੁਤਾਬਕ ਦੇ ਚੱਲਦੀ ਹਾਂ, ਓੜ ਪੋੜ ਕਰਦੀ ਹਾਂ। ਮੈਂ ਅੱਜ ਤੱਕ ਕੋਈ ਦਵਾਈ ਨਹੀਂ ਲਗਾਈ ਹੋਈ। ਜੇ ਕਿਤੇ ਸਿਰੋਂ ਹੀ ਪਾਣੀ ਲੰਘ ਜਾਏ, ਬਹੁਤਾ ਬੁਖਾਰ ਬੁਖੂਰ ਹੋ ਜਾਏ, ਬਹੁਤਾ ਹੀ ਸਿਰੋਂ ਪਾਣੀ ਲੰਘ ਜਾਏ, ਘਰ ਦੇ ਕਹਿਣ ਵੀ ਚਲੋ ਤੁਹਾਨੂੰ ਡਾਕਟਰ ਕੋਲ ਲੈ ਚੱਲੀਏ, ਜ਼ਬਰਦਸਤੀ ਲੈ ਜਾਣ, ਤਾਂ ਉਹ ਟੈਂਪਰੇਰੀ ਦਵਾਈ ਲੈ ਲੈਂਦੀ ਹਾਂ। ਬਾਕੀ ਮੈਂ ਕੋਈ ਪੱਕੀ ਦਵਾਈ ਨਹੀਂ ਲਗਾਈ ਹੋਈ ਵੀ ਜਿਹੜੀ ਮੈਂ ਰੋਜ਼ ਦਵਾਈ ਖਾਣੀ ਹੈ। ਮੈਂ ਇਸ ਉਮਰ ਵਿੱਚ ਵੀ ਮੈਂ ਕੋਈ ਆਪਣੀ ਦਵਾਈ ਨਹੀਂ ਲਗਾਈ।
ਤੇ ਵਧੀਆ ਫਿੱਟ ਫਾਟ ਹੋ ਤੁਸੀਂ?
ਮੈਂ ਫਿੱਟ ਫਾਟ ਤਾਂ ਨਹੀਂ ਕਹਿ ਸਕਦੀ, ਉਮਰ ਦੇ ਹਿਸਾਬ ਨਾਲ ਨਿੱਕੀਆਂ ਮੋਟੀਆਂ ਵੀ ਬਿਮਾਰੀਆਂ ਨੇ, ਪਰ ਮੈਂ ਉਹਨਾਂ ਸਾਰਿਆਂ ਨੂੰ ਪਿੱਛੇ ਛੱਡ ਕੇ ਮੈਂ ਬਸ ਆਪਣਾ ਜੀਵਨ ਜਿਹੜਾ ਉਹ ਸਵੇਰੇ ਉੱਠ ਕੇ ਆਪਣੇ ਪਾਠ ਸਿਮਰਨ ਤੋਂ ਬਿਨਾਂ, ਜਦੋਂ ਮੈਂ ਥੱਕ ਜਾਂਦੀ ਹਾਂ ਕੰਮ ਕਰਕੇ, ਮੈਂ ਆਪਣੇ ਕੱਪੜੇ ਆਪੇ ਧੋਂਦੀ ਹਾਂ, ਸਫਾਈ ਆਪੇ ਕਰਦੀ। ਜਦੋਂ ਮੈਂ ਥੱਕ ਜਾਂਦੀ ਹਾਂ, ਫਿਰ ਮੈਂ ਪੈ ਜਾਂਦੀ ਹਾਂ, ਫਿਰ ਮੈਂ ਆਰਾਮ ਕਰਦੀ ਹਾਂ। ਜੇ ਨੀਂਦ ਆ ਜਾਵੇ, ਥੋੜ੍ਹਾ ਜਿਹਾ ਸੌਂ ਲੈਂਦੀ ਹਾਂ, ਨਹੀਂ ਤੇ ਫਿਰ ਥੋੜ੍ਹਾ ਆਰਾਮ ਕਰਕੇ ਫਿਰ ਕੰਮ ਨੂੰ ਲੱਗ ਪੈਂਦੀ ਹਾਂ। ਬਸ ਸਾਰਾ ਦਿਨ ਐਂ ਹੀ ਮਹਾਰਾਜ ਦੀ ਯਾਦ ਵਿੱਚ ਬਿਤਾ ਛੱਡੀਦਾ।
ਤੇ ਐਨਰਜੀ ਦੇਖੋ ਤੁਸੀਂ ਮਾਤਾ ਜੀ ਦੇ ਵਿੱਚ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਜਿੰਦਾ ਦਿਲੀ ਦੀ ਮਿਸਾਲ ਤੁਹਾਨੂੰ ਕਿਹਾ ਸੀ, ਉਹ ਵਾਕਈ ਹੈਗੇ ਨੇ। ਤਾਂ ਪੂਰੀ ਇਹ ਜ਼ਿੰਦਗੀ ਆਪਣੀ ਮਰਜ਼ੀ ਦੇ ਨਾਲ ਜੀ ਰਹੇ ਨੇ, ਜਿੱਦਾਂ ਇਹਨਾਂ ਦਾ ਦਿਲ ਕਰਦਾ। ਉਹ ਇਸ ਕਰਕੇ ਕਿ ਇਹਨਾਂ ਦਾ ਖਾਣ ਪੀਣ ਸ਼ੁਰੂ ਤੋਂ ਹੀ ਵਧੀਆ ਰਿਹਾ। ਜਿਵੇਂ ਇਹਨਾਂ ਨੇ ਦੱਸਿਆ ਕਿ ਮਿਕਸ ਅਨਾਜ ਦੀ ਰੋਟੀ ਵਗੈਰਾ ਖਾਂਦੇ ਆ। ਤੇ ਬਾਕੀ ਤੁਸੀਂ ਮਾਤਾ ਜੀ ਇਹ ਵੀ ਦੱਸੋ ਵੀ ਘਰ ਦੀ ਰਸੋਈ ਦੇ ਵਿੱਚ ਤੁਸੀਂ ਤੇਲ ਘਿਓ ਕਿਹੜਾ ਇਸਤੇਮਾਲ ਕਰਦੇ ਹੋ?
ਤੇਲ ਘਿਓ ਬੇਟਾ ਜੀ, ਮੈਂ ਜ਼ਿਆਦਾਤਰ ਸਰ੍ਹੋਂ ਦਾ ਤੇਲ ਜੀ ਤੇ ਦੇਸੀ ਘਿਓ ਹੀ ਵਰਤਦੀ ਹਾਂ। ਜੀ। ਥੋੜ੍ਹਾ ਬਹੁਤਾ ਰਿਫਾਈਂਡ ਘਿਓ ਰੱਖਦੀ ਹਾਂ, ਤੇ ਪਰ ਜ਼ਿਆਦਾਤਰ ਮੈਂ ਦੇਸੀ ਘਿਓ ਤੇ ਸਰ੍ਹੋਂ ਦਾ ਤੇਲ ਹੀ ਵਰਤਦੀ ਹਾਂ।
ਵੱਡੀ ਇਹ ਗੱਲ ਆ ਕਿ ਇਹ ਕਹਿੰਦੇ ਵੀ ਮੈਂ ਬਾਜ਼ਾਰ ਦੀ ਕੋਈ ਵੀ ਚੀਜ਼ ਨਹੀਂ ਖਾਂਦੀ ਤੇ ਨਾ ਹੀ ਉਸ ਚੀਜ਼ ਨੂੰ ਲਾਈਕ ਕਰਦੀ ਹਾਂ। ਆਪਣੇ ਖੁਦ ਆਪਣੀ ਜਿਹਨੂੰ ਕਹਿੰਦੇ ਕਿਰਤ ਕਰਨਾ, ਆਪਣੇ ਹੱਥਾਂ ਦੇ ਨਾਲ ਬਣਾ ਕੇ ਖਾ ਕੇ ਸਵਾਦ ਇਹਨਾਂ ਨੂੰ ਆਉਂਦਾ ਹੈ। ਸੋ ਇਹ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਕਿ ਜੇ ਆਪਾਂ ਲੰਬਾ ਜੀਣਾ ਤੇ ਆਪਣਾ ਖਾਣ ਪੀਣ ਸਭ ਤੋਂ ਪਹਿਲਾਂ ਆਪਾਂ ਨੂੰ ਵਧੀਆ ਕਰਨਾ ਪਊਗਾ ਤੇ ਆਪਣੇ ਵਿੱਚ ਹਿੰਮਤ ਰੱਖਣੀ ਪਊਗੀ। ਮਾਤਾ ਜੀ, ਤੁਸੀਂ ਇਸ ਗੱਲ ਨਾਲ ਸਹਿਮਤ ਹੋ ਵੀ ਆਪਣੇ ਵਿੱਚ ਹਿੰਮਤ ਬੰਦੇ ਨੂੰ ਰੱਖਣੀ ਚਾਹੀਦੀ ਹੈ ਵੀ ਉਹ ਕਰ ਸਕਦਾ ਹੈ ਕੰਮ?
ਹਾਂ ਬੇਟਾ ਜੀ, ਗੁਰੂ ਨਾਨਕ ਦੇਵ ਜੀ ਵੀ ਕਹਿ ਗਏ ਨੇ ਕਿ ਕਿਰਤ ਕਰੋ। ਜੀ। ਤੇ ਵਿਹਲੜਾਂ ਨੂੰ ਤੇ ਸਾਡੇ ਗੁਰੂਆਂ ਨੇ ਵੀ ਪਸੰਦ ਨਹੀਂ ਕੀਤਾ।
ਜੀ, ਜੀ।
ਸੋ ਜਿੰਨੀ ਕੁ ਜ਼ਿੰਦਗੀ ਹੈ, ਜਿੰਨੇ ਕੁ ਸਵਾਸ ਹਨ, ਹੱਥੀਂ ਕੰਮ ਕਰੋ, ਮਿਹਨਤ ਕਰੋ। ਸਾਡੇ ਮਾਂ ਪਿਓ ਨੇ ਸਾਨੂੰ ਮਿਹਨਤ ਕਰਨੀ ਸਿਖਾਈ ਹੈ, ਸਾਨੂੰ ਹੱਥੀਂ ਕੰਮ ਕਰਨਾ ਸਿਖਾਇਆ, ਸਾਨੂੰ ਵਿਹਲੜਪੁਣਾ ਨਹੀਂ ਸਿਖਾਇਆ। ਜੀ। ਅਸੀਂ ਬਜ਼ੁਰਗਾਂ ਦੇ ਕਦਮਾਂ ਨਿਸ਼ਾਨਾਂ ਤੇ ਚੱਲਦੇ ਹਾਂ। ਬਾਕੀ ਅਸੀਂ ਵੱਡਾ ਪਰਿਵਾਰ ਸਾਂ। ਜੀ। ਸੱਤ ਭੈਣ ਭਰਾ ਸੀ, ਸਾਡੇ ਮਾਤਾ ਜੀ ਸੀ, ਪਿਤਾ ਜੀ ਸੀ, ਦਾਦਾ ਜੀ, ਦਾਦੀ ਜੀ ਸਾਡੇ ਕੋਲ ਰਹਿੰਦੇ ਸੀ। ਤੇ ਪਰਿਵਾਰ ਦੇ ਵਿੱਚ ਜੋ ਬਣਦਾ ਸੀ ਉਸ ਸਮੇਂ, ਉਹ ਸਾਰੇ ਪਰਿਵਾਰ ਨੂੰ ਖਾਣਾ ਪੈਂਦਾ ਸੀਗਾ। ਜੀ। ਅੱਜ ਕੱਲ੍ਹ ਦੇ ਬੱਚਿਆਂ ਵਰਗੂ ਇਹ ਨਹੀਂ ਕਿ ਅਸੀਂ ਆਹ ਚੀਜ਼ ਨਹੀਂ ਖਾਣੀ, ਆਹ ਚੀਜ਼ ਨਹੀਂ ਖਾਣੀ, ਇਹਦੇ ਲਈ ਆਹ ਚੀਜ਼ ਚਾਹੀਦੀ ਹੈ, ਇਹਦੇ ਲਈ ਆਹ ਚੀਜ਼ ਚਾਹੀਦੀ ਹੈ। ਵੱਡਾ ਪਰਿਵਾਰ ਸੀ, ਜੋ ਪਰਿਵਾਰ ਦੇ ਵਿੱਚ ਬਣਦਾ ਸੀ, ਦਾਲ ਸਬਜ਼ੀ ਜੋ ਬਣਦੀ, ਸਾਰੇ ਪਰਿਵਾਰ ਨੂੰ ਖਾਣੀ ਪੈਂਦੀ ਸੀ, ਕਿਸੇ ਵਾਸਤੇ ਉਹਦੀ ਮਰਜ਼ੀ ਦੇ ਮੁਤਾਬਕ ਚੀਜ਼ ਨਹੀਂ ਸੀ ਬਣਦੀ। ਜੀ। ਸੋ ਮੈਨੂੰ ਵੀ ਉਹੀ ਆਦਤ ਹੈ, ਮੈਂ ਸਾਰੀਆਂ ਦਾਲਾਂ, ਸਾਰੀਆਂ ਸਬਜ਼ੀਆਂ, ਕੋਈ ਵੀ ਦਾਲ ਸਬਜ਼ੀ ਜਿਹੜੀ ਆ, ਮੈਂ ਉਹਨੂੰ ਇਹ ਨਹੀਂ ਕਹਿ ਸਕਦੀ ਵੀ ਆਹ ਮੈਨੂੰ ਚੰਗੀ ਨਹੀਂ ਲੱਗਦੀ। ਮੈਂ ਸਭ ਦਾਲਾਂ ਸਬਜ਼ੀਆਂ ਸਭ ਖਾਂਦੀ ਹਾਂ।
ਤੁਸੀਂ ਕੰਮ ਸਾਰੇ ਦੱਸੇ ਵੀ ਮੈਂ ਸਾਰੇ ਖੁਦ ਕਰਦੀ ਹਾਂ, ਤੇ ਉਹਦੇ ਨਾਲ ਨਾਲ ਹੋਰ ਕੀ ਸ਼ੌਂਕ ਨੇ ਤੁਹਾਡੇ?
ਹੋਰ ਬੇਟਾ ਜੀ, ਉੱਠਦਿਆਂ ਸਾਰ ਸਭ ਤੋਂ ਪਹਿਲੇ ਜਿਹੜਾ ਮੈਂ ਸਿਮਰਨ ਪਾਠ ਕਰ ਸਕਦੀ ਹਾਂ, ਉਹਦੇ ਤੋਂ ਬਾਅਦ ਡਾਕਟਰਾਂ ਦੇ ਮੈਂ ਆਯੁਰਵੈਦਿਕ ਡਾਕਟਰਾਂ ਦੇ ਬੜੇ ਪ੍ਰੋਗਰਾਮ ਦੇਖਦੀ ਰਹਿੰਦੀ ਹਾਂ, ਬੂਟਿਆਂ ਦੇ ਪ੍ਰੋਗਰਾਮ ਦੇਖਦੀ ਰਹਿੰਦੀ ਹਾਂ। ਨਵੀਂ ਪੀੜ੍ਹੀ ਵਰਗੂ ਮੈਂ ਅੱਲੜ ਤੱਲੜ ਪ੍ਰੋਗਰਾਮ ਨਹੀਂ ਦੇਖਦੀ। ਕੁਛ ਮੈਨੂੰ ਬੂਟਿਆਂ ਦਾ ਸ਼ੌਂਕ ਹੈ, ਕੁਛ ਮੈਂ ਬੂਟੇ ਪਾਲੇ ਹੋਏ ਨੇ, ਉਹਨਾਂ ਨੂੰ ਮੈਂ ਪਾਣੀ ਪਾਉਂਦੀ ਹਾਂ, ਉਹਨਾਂ ਦੀ ਸੇਵਾ ਕਰਨੀ ਹਾਂ। ਜਦੋਂ ਕਿਸੇ ਬੂਟੇ ਨੂੰ ਕੋਈ ਡੋਡੀ ਆਉਂਦੀ ਹੈ, ਕੋਈ ਫੁੱਲ ਆਉਂਦਾ, ਕੋਈ ਬੂਟਾ ਮੈਨੂੰ ਪੁੰਗਰਦਾ ਨਜ਼ਰ ਆਉਂਦਾ ਤੇ ਮੈਨੂੰ ਖੁਸ਼ੀ ਬਹੁਤ ਹੁੰਦੀ ਹੈ। ਜੀ। ਤੇ ਬਸ ਬੂਟਿਆਂ ਦੀ ਸੇਵਾ ਕਰਕੇ, ਬੂਟਿਆਂ ਨੂੰ ਕਰਕੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਮੈਂ ਬਾਕੀ ਹੁਣ ਤੱਕ ਮੈਂ ਬਾਜ਼ਾਰੋਂ ਕੋਈ ਕੱਪੜਾ ਨਹੀਂ ਸਵਾਇਆ, ਮੈਂ ਆਪਣੇ ਕੱਪੜੇ 80 ਸਾਲ ਦੀ ਉਮਰ ਤੱਕ ਮੈਂ ਆਪਣੇ ਕੱਪੜੇ ਆਪੇ ਹੀ ਹੁਣ ਤੱਕ ਸੀਤੇ ਨੇ ਜੀ। ਇਸ ਤੋਂ ਬਿਨਾਂ ਮੇਰੇ ਪਿਤਾ ਜੀ ਇੱਕ ਆਪਣੇ ਸਮੇਂ ਦੇ ਉੱਚ ਕੋਟੀ ਦੇ ਕਵੀ ਲਿਖਾਰੀ ਸਨ। ਜੀ। ਮੇਰੇ ਪਿਤਾ ਜੀ ਆਪਣੇ ਸਮੇਂ ਦੇ ਉੱਚ ਕੋਟੀ ਦੇ ਸੰਗੀਤਕਾਰ ਸਨ। ਉਹਨਾਂ ਨੂੰ ਸਾਰੇ ਸਾਜ਼ ਬਹੁਤ ਅੱਛੀ ਤਰ੍ਹਾਂ ਵਜਾਉਣੇ ਆਉਂਦੇ ਸਨ। ਹਾਰਮੋਨੀਅਮ, ਤਬਲਾ, ਕੋਈ ਉਹਨਾਂ ਦੇ ਮੁਕਾਬਲੇ ਤੇ ਮਾੜਾ ਧਾੜਾ ਵਜਾ ਨਹੀਂ ਸੀ ਸਕਦਾ। ਇਸ ਤੋਂ ਬਿਨਾਂ ਸਤਾਰ, ਗਿਟਾਰ, ਬੰਸਰੀ, ਸਭ ਸਾਜ਼ ਉਹਨਾਂ ਨੂੰ ਆਉਂਦੇ ਸੀ। ਤੇ ਉਹਨਾਂ ਕੋਲੋਂ ਮੈਨੂੰ ਥੋੜ੍ਹੀ ਜਿਹੀ ਲਿਖਣ ਦੀ ਦਾਤ ਮਿਲੀ ਤੇ ਮੈਨੂੰ ਬਚਪਨ ਤੋਂ ਹੀ ਥੋੜ੍ਹਾ ਜਿਹਾ ਆਪਣੇ ਪਿਤਾ ਜੀ ਦੇ ਅਨੁਸਾਰ ਮੈਨੂੰ ਲਿਖਣ ਦਾ ਸ਼ੌਂਕ ਹੋ ਗਿਆ ਤੇ ਪਹਿਲੀ ਕਵਿਤਾ ਮੈਂ ਪੰਜਵੀਂ ਚ ਪੜ੍ਹਦੀ ਨੇ ਲਿਖੀ ਸੀ। ਅੱਛਾ ਜੀ। ਤੇ ਉਹ ਫਿਰ ਮੈਂ ਉਹ ਕਵਿਤਾ ਲਿਖਦੀ ਰਹੀ। ਕਿਸੇ ਨੇ ਮੈਨੂੰ ਉਛਾਲਾ ਦਿੱਤਾ ਵੀ ਤੁਸੀਂ ਇਹ ਕਵਿਤਾ ਜਿਹੜੀਆਂ ਡਾਇਰੀਆਂ 'ਚ ਲਿਖੀਆਂ ਨੇ, ਇਹ ਤੁਸੀਂ ਇਕੱਠੀਆਂ ਕਰਕੇ ਕਿਤਾਬ ਛਪਾਓ। ਤੇ ਮੈਂ ਆਪਣੀ ਮਜਬੂਰੀ ਪੇਸ਼ ਕੀਤੀ ਵੀ ਮੈਂ ਇਸ ਉਮਰ ਦੇ ਵਿੱਚ ਮੈਂ ਕਿਤਾਬ ਨਹੀਂ ਛਪਾ ਸਕਦੀ, ਮੈਂ ਇੰਨੀ ਮਿਹਨਤ ਨਹੀਂ ਕਰ ਸਕਦੀ। ਉਹ ਕਹਿੰਦੇ, ਅਸੀਂ ਤੁਹਾਡੀ ਮਦਦ ਕਰਾਂਗੇ, ਤੁਸੀਂ ਥੋੜ੍ਹੀ ਜਿਹੀ ਹਿੰਮਤ ਕਰੋ। ਤੇ ਉਹਨਾਂ ਦੇ ਉੱਦਮ ਦੇਣ ਨਾਲ, ਉਛਾਲਾ ਦੇਣ ਨਾਲ, ਹਿੰਮਤ ਦੇਣ ਨਾਲ, ਹੰਭਲਾ ਮਰਵਾਉਣ ਨਾਲ ਮੈਂ ਉਹ ਸਾਰੀਆਂ ਕਵਿਤਾਵਾਂ ਇਕੱਠੀਆਂ ਕਰਕੇ ਇਹ ਇੱਕ ਕਿਤਾਬ ਲਿਖੀ, ਜਿਸ ਦਾ ਨਾਂ ਹੈ ਮਨ ਦੇ ਅੰਗ ਸੰਗ।
ਇਹ ਦੇਖੋ ਜੀ, ਇਹ ਉਹ ਕਿਤਾਬ ਆ ਜਿਹੜੀ ਮਾਤਾ ਜੀ ਨੇ ਲਿਖੀ ਆ। ਇਹਦੇ ਵਿੱਚ ਇਹਨਾਂ ਨੇ ਸਾਰੀਆਂ ਹੀ ਆਪਣੀਆਂ ਕਵਿਤਾਵਾਂ, ਜਿਵੇਂ ਇਹਨਾਂ ਨੇ ਦੱਸਿਆ ਵੀ ਮੈਂ ਲਿਖਣਾ ਸ਼ੁਰੂ ਕਰ ਦਿੱਤਾ ਸੀ ਪੰਜਵੀਂ ਜਮਾਤ ਤੋਂ, ਤੇ ਇਹ ਉਹ ਕਿਤਾਬ ਆ ਜਿਹੜੀ ਇਹਨਾਂ ਨੇ ਛਪਾਈ ਆ। ਸੋ ਮਾਤਾ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਮੈਨੂੰ ਮਜ਼ਾ ਆਇਆ, ਬੜਾ ਕੁਝ ਸਿੱਖਣ ਨੂੰ ਤੁਹਾਡੇ ਕੋਲ ਮਿਲਿਆ। ਬਾਕੀ ਤੁਸੀਂ ਇਹ ਦੱਸੋ ਕਿ ਅੱਜ ਕੱਲ੍ਹ ਦੀ ਪੀੜ੍ਹੀ ਨੂੰ, ਅੱਜ ਕੱਲ੍ਹ ਦੇ ਜਿਹੜੇ ਬਜ਼ੁਰਗ ਨੇ, ਜਿਹੜੇ ਕਹਿ ਦਿੰਦੇ ਸਾਡੇ ਗੋਡੇ ਦੁਖਦੇ ਜੀ, ਅਸੀਂ ਕੁਝ ਕਰ ਨਹੀਂ ਸਕਦੇ, ਕੀ ਉਹਨਾਂ ਨੂੰ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਮੈਂ ਤੇ ਜਿਵੇਂ ਆਪਣੀ ਜ਼ਿੰਦਗੀ ਬਤੀਤ ਕਰ ਰਹੀ ਹਾਂ, ਉਹਦੇ ਮੁਤਾਬਕ ਇਹੀ ਕਹਿਣਾ ਚਾਹਾਂਗੀ ਕਿ ਐਲੋਪੈਥਿਕ ਦਵਾਈਆਂ ਦੇ ਉੱਤੇ, ਦਵਾਈਆਂ ਦਾ ਘੱਟ ਇਸਤੇਮਾਲ ਕਰੋ। ਆਯੁਰਵੈਦਿਕ ਤੇ ਮੈਂ ਜ਼ਿਆਦਾ ਵਿਸ਼ਵਾਸ ਕਰਦੀ ਹਾਂ, ਹੋਮੋਪੈਥਿਕ ਤੇ, ਆਯੁਰਵੈਦਿਕ ਤੇ। ਤੇ ਬਸ ਇਹੀ। ਬਾਕੀ ਨਵੀਂ ਪੀੜ੍ਹੀ ਜਿਹੜੀ ਆ, ਉਹ ਬਾਹਰ ਦੀਆਂ ਚੀਜ਼ਾਂ ਨੂੰ ਬਹੁਤ ਪਸੰਦ ਕਰਦੀ ਆ, ਚਾਈਨੀਜ਼ ਖਾਣਿਆਂ ਨੂੰ ਬਹੁਤ ਖੁਸ਼ ਹੋ ਕੇ ਤਿੜ ਤਿੜ ਕੇ ਖਾਂਦੇ ਨੇ, ਪਰ ਮੈਂ ਇਹਨਾਂ ਚੀਜ਼ਾਂ ਦੇ ਬੜਾ ਖਿਲਾਫ ਹਾਂ। ਚਾਈਨੀਜ਼ ਜਿਹੜੇ ਨੇ, ਉਹ ਸਾਡੇ ਇੰਡੀਅਨ ਖਾਣੇ ਪਸੰਦ ਨਹੀਂ ਕਰਦੇ। ਉਹ ਕਹਿੰਦੇ ਇਹ ਤੇਲ ਬਹੁਤ ਵਰਤਦੇ ਨੇ, ਮਸਾਲੇ ਬਹੁਤ ਵਰਤਦੇ। ਉਹ ਸਾਡੇ ਇੰਡੀਅਨ ਖਾਣੇ, ਪੰਜਾਬੀ ਖਾਣੇ ਖਾ ਕੇ ਖੁਸ਼ ਨੇ। ਸਾਡੇ ਇੰਡੀਅਨ ਜਿਹੜੇ ਨੇ, ਨਵੀਂ ਪੀੜ੍ਹੀ ਜਿਹੜੀ ਆ, ਬੱਚੇ ਨੇ ਜਿਹੜੇ, ਉਹ ਬੜੇ ਖੁਸ਼ ਹੁੰਦੇ ਨੇ ਖਾ ਖਾ ਕੇ, ਅਸੀਂ ਚਾਈਨੀਜ਼ ਖਾਣੇ ਖਾਂਦੇ ਹਾਂ। ਪਰ ਮੈਂ ਇਹਨਾਂ ਚੀਜ਼ਾਂ ਤੋਂ ਬਹੁਤ ਗੁਰੇਜ਼ ਕਰਦੀ ਹਾਂ। ਮੈਂ ਇਹਨਾਂ ਚੀਜ਼ਾਂ, ਮੈਂ ਆਪਣੇ ਇੰਡੀਅਨ ਖਾਣੇ ਤੇ ਹੀ
ਤੁਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਆਪਣੀ ਮਿੱਟੀ ਨਾਲ ਜੁੜੋ, ਆਪਣਾ ਖਾਣ ਪੀਣ
ਆਪਣੀ ਮਿੱਟੀ ਨਾਲ ਜੁੜੋ, ਆਪਣੇ ਬਜ਼ੁਰਗਾਂ ਦੇ ਕਦਮਾਂ ਨਿਸ਼ਾਨਾਂ ਤੇ ਚੱਲੋ। ਬਾਕੀ ਜਿਵੇਂ ਸਾਡੀ ਦਾਦੀ, ਸਾਡੀ ਨਾਨੀ, ਸਾਡੀ ਸੱਸ, ਮਾਂ ਮਿੱਟੀ ਦੇ ਭਾਂਡੇ ਵਰਤਦੇ ਸੀਗੇ, ਜਿਵੇਂ ਜਿਹੜੇ ਕਦਮਾਂ ਨਿਸ਼ਾਨਾਂ ਤੇ ਉਹ ਚੱਲਦੇ ਸੀ, ਮੈਂ ਉਹਨਾਂ ਤੇ ਹੀ ਚੱਲਣ ਦੀ ਕੋਸ਼ਿਸ਼ ਕਰਦੀ ਹਾਂ ਤੇ ਨਵੀਂ ਪੀੜ੍ਹੀ ਨੂੰ ਕਹਿੰਦੀ ਹਾਂ ਵੀ ਉਹ ਵੀ ਨਵੇਂ ਸੰਸਕਾਰਾਂ ਨੂੰ ਛੱਡ ਕੇ ਆਪਣੇ ਬਜ਼ੁਰਗਾਂ ਦੇ ਮੁਤਾਬਕ ਚੱਲਣ, ਹਾਂ, ਆਪਣੇ ਵਿਰਸੇ ਨੂੰ ਸੰਭਾਲਣ, ਆਪਣੇ।
ਸੋ ਮਾਤਾ ਜੀ, ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਕੱਚੇ ਭਾਂਡੇ ਵਰਤਦੇ ਹੋ, ਤੁਹਾਡੇ ਜਿਹੜੇ ਬਜ਼ੁਰਗ ਵੀ ਵਰਤਦੇ ਸੀਗੇ, ਤੁਸੀਂ ਸਾਡੀਆਂ ਵੀਡੀਓ ਦੇਖੀਆਂ ਹੋਣਗੀਆਂ ਵੀ ਅਸੀਂ ਵੀ ਉਹਦੇ ਵਿੱਚ ਸਾਰਾ ਕੁਝ ਇਹੀ ਦੱਸਣਾ ਚਾਹੁੰਦੇ ਹਾਂ, ਅੱਜ ਕੱਲ੍ਹ ਦੀ ਪੀੜ੍ਹੀ ਨੂੰ ਵੀ ਸਮਝਾਉਣਾ ਚਾਹੁੰਦੇ ਹਾਂ। ਤੇ ਬਾਕੀ ਤੁਸੀਂ ਜਿਵੇਂ ਅੱਜ ਕੱਲ੍ਹ ਦੀ ਪੀੜ੍ਹੀ ਆ ਵੀ ਕੁੱਕਰ ਵਗੈਰਾ ਬਹੁਤ ਵਰਤਦੀ, ਤੁਸੀਂ ਵੀ ਇਹ ਚੀਜ਼ ਵਰਤਦੇ ਸੀਗੇ?
ਹਾਂ ਬੇਟਾ ਜੀ, ਜਦੋਂ ਪਹਿਲੇ ਪਹਿਲੇ ਕੁੱਕਰ ਚੱਲੇ ਨੇ, ਮੈਂ ਵੀ ਤਿੰਨ ਕੁੱਕਰ ਖਰੀਦੇ ਸੀ।
ਅੱਛਾ ਜੀ।
ਤੇ ਨਵੇਂ ਨਵੇਂ ਕੁੱਕਰ ਚੱਲੇ ਸੀ, ਨਵਾਂ ਨਵਾਂ ਚਾਅ ਸੀ। ਜਦੋਂ ਮੇਰੀ ਤੀਸਰੀ ਕੁੜੀ ਹੋਈ ਆ, ਤਿੰਨ ਬੱਚੇ ਸੀਗੇ, ਜਦੋਂ ਤੀਸਰੀ ਕੁੜੀ ਹੋਈ ਆ, ਮੈਂ ਬੜੇ ਚਾਅ ਨਾਲ ਆਪਣੇ ਪਿਤਾ ਜੀ, ਮੇਰੇ ਪਿਤਾ ਜੀ ਮਿਲਟਰੀ ਵਿੱਚ ਸਨ, ਮੈਂ ਉੱਥੇ ਗਈ ਸਾਂ ਡਿਲੀਵਰੀ ਟਾਈਮ। ਮੈਂ ਆਪਣੇ ਪਿਤਾ ਜੀ ਨੂੰ ਕਿਹਾ, ਮੈਂ ਕਿਹਾ, "ਪਾਪਾ ਜੀ, ਮੈਨੂੰ ਨਾ ਕੁੱਕਰ ਲਿਆ ਦਿਓ ਕੰਟੀਨ ਤੋਂ।" ਉਹ ਕਹਿੰਦੇ ਵੀ ਹੁੰਦਾ ਕੀ ਹੈ? ਮੈਂ ਕਿਹਾ, ਉਹ ਤੁਸੀਂ ਦੁਕਾਨ ਤੇ ਜਾਓਗੇ, ਆਪ ਤੁਹਾਨੂੰ ਆਪੇ ਦੱਸਣਗੇ।
ਅੱਛਾ ਜੀ।
ਜਦੋਂ ਉਹਨਾਂ ਨੇ ਕੁੱਕਰ ਲਿਆਂਦਾ, ਕਹਿੰਦੇ ਪਰਿਵਾਰ ਦੇ ਵਿੱਚ ਬੈਠ ਕੇ ਕਹਿੰਦੇ, "ਕੁੜੀ ਦਾ ਦਿਮਾਗ ਖਰਾਬ ਹੋ ਗਿਆ, ਆਹ ਸਿਲਵਰ ਦਾ ਭਾਂਡਾ ਮੇਰੇ ਕੋਲੋਂ ਇਹਨੇ ਇੰਨਾ ਮਹਿੰਗਾ ਮੰਗਵਾਇਆ ਆ, ਇਹ ਕੁੜੀ ਦਾ ਦਿਮਾਗ ਖਰਾਬ ਹੋ ਗਿਆ।" ਅੱਛਾ, ਹੁਣ ਮੈਨੂੰ ਉਹਨਾਂ ਨੇ ਕਿਹਾ ਸੀ, ਇਹਦੀ ਭਾਫ ਜਿਹੜੀ ਆ ਅੱਖਾਂ 'ਚ ਨਹੀਂ ਪੈਣੀ ਚਾਹੀਦੀ, ਜੇ ਇਹਦੀ ਭਾਫ ਅੱਖਾਂ 'ਚ ਪੈ ਗਈ, ਕੋਈ ਡਾਕਟਰ ਠੀਕ ਨਹੀਂ ਕਰ ਸਕਦਾ। ਇਹਨੂੰ ਹੁਣ ਬੜੇ ਧਿਆਨ ਨਾਲ ਵਰਤਣਾ ਆ। ਜੀ। ਤੇ ਫਿਰ ਪਰ ਮੈਂ ਰੀਸੋ ਰੀਸੀ ਮੈਂ ਤਿੰਨ ਕੁੱਕਰ ਲੈ ਲਏ। ਜੀ। ਪਰ ਜਿਉਂ-ਜਿਉਂ ਮੈਂ ਆਪਣਾ ਇਹਦੀ ਨੁਕਸਾਨ ਦੇਖੇ ਤੇ ਮੈਂ ਆਪਣੇ ਇਹਨਾਂ ਨੂੰ ਛੱਡ ਦਿੱਤਾ। ਮੇਰੇ ਕੋਲ ਦੋ ਕੁੱਕਰ ਤਾਂ ਮੈਂ ਵੇਚ ਦਿੱਤੇ, ਇੱਕ ਕੁੱਕਰ ਮੇਰੇ ਕੋਲ ਹੈਗਾ, ਪਰ ਮੈਂ ਉਹਨੂੰ ਯਾਦਗਾਰ ਦੇ ਤੌਰ ਤੇ ਰੱਖਿਆ ਵੀ ਕਦੀ ਕੁੱਕਰ ਵਰਤਦੀ ਸਾਂ, ਮੈਂ ਉਹਨੂੰ ਹੁਣ ਵਰਤਦੀ ਨਹੀਂ ਗੀ। ਹੁਣ ਮੈਂ ਜਾਂ ਸਟੀਲ ਦੇ ਭਾਂਡੇ ਰੱਖੇ ਨੇ ਉਹਨਾਂ ਵਿੱਚ, ਤੇ ਜਾਂ ਮੈਂ ਮਿੱਟੀ ਦੇ ਭਾਂਡਿਆਂ ਵਿੱਚ ਜਾਂ ਪਿੱਤਲ ਦੇ ਭਾਂਡਿਆਂ ਨੂੰ ਮੈਂ ਵਰਤਦੀ ਹਾਂ। ਤੇ ਮੈਂ ਚਾਹੁੰਦੀ ਹਾਂ ਮੈਂ ਉਹ ਸਰਬ ਲੋਹ ਦੇ ਭਾਂਡੇ ਲੈਣ ਵਾਸਤੇ, ਪਰ ਹਾਲੇ ਤੱਕ ਸਰਬ ਲੋਹ ਦੇ ਭਾਂਡੇ ਖਰੀਦਣ ਦਾ ਮੈਨੂੰ ਮੌਕਾ ਨਹੀਂ ਲੱਗਿਆ। ਮੇਰੇ ਦਿਲ 'ਚ ਬੜੀ ਰੀਝ ਹੈ, ਬੜੀ ਤਾਂਘ ਹੈ ਕਿ ਮੈਂ ਉਹ ਛੇਤੀ ਤੋਂ ਛੇਤੀ ਸਰਬ ਲੋਹ ਦੇ ਭਾਂਡੇ ਖਰੀਦਾਂ ਤੇ ਉਹਨਾਂ ਦੇ ਵਿੱਚ ਖਾਣਾ ਬਣਾਇਆ ਕਰਾਂ, ਉਹਨਾਂ ਦੇ ਵਿੱਚ ਹੀ ਖਾਇਆ ਕਰਾਂ।
ਸੋ ਮਾਤਾ ਜੀ ਨਾਲ ਆਪਾਂ ਗੱਲਬਾਤ ਕੀਤੀ ਹੈ, ਇਹਨਾਂ ਦੀ ਜੀਵਨੀ ਤੇ ਆਪਾਂ ਝਾਤ ਮਾਰੀ ਆ ਵੀ ਜਿਵੇਂ ਇਹਨਾਂ ਨੇ ਦੱਸਿਆ ਵੀ ਖਾਣ ਪੀਣ ਕੀ ਖਾਂਦੇ ਨੇ, ਕਿਵੇਂ ਇਹ ਸ਼ੁੱਧ ਜਿਹੜਾ ਖਾ ਕੇ ਤੇ ਇੱਥੋਂ ਤੱਕ ਲੰਬੀ ਉਮਰ ਜੀ ਰਹੇ ਨੇ। ਤੇ ਬਾਕੀ ਇਹਨਾਂ ਨੇ ਸੁਨੇਹੇ ਬਹੁਤ ਵਧੀਆ ਦਿੱਤੇ। ਅੱਜ ਕੱਲ੍ਹ ਦੀ ਪੀੜ੍ਹੀ ਨੂੰ ਸਮਝਣਾ ਚਾਹੀਦਾ ਇਹਨਾਂ ਚੀਜ਼ਾਂ ਤੋਂ। ਪੀੜ੍ਹੀ ਤੋਂ ਪਹਿਲਾਂ ਅੱਜ ਕੱਲ੍ਹ ਦੇ ਬਜ਼ੁਰਗਾਂ ਨੂੰ ਵੀ ਸਮਝਣਾ ਚਾਹੀਦਾ, ਜਿਹੜੀਆਂ ਘਰ ਦੇ ਵਿੱਚ ਇਹ ਲੜਾਈਆਂ ਹੁੰਦੀਆਂ ਨੇ ਕਿਸੇ ਵੇਲੇ ਕੰਮ ਤੋਂ ਲੈ ਕੇ, ਤੇ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ, ਤੁਹਾਨੂੰ ਲੱਗਦਾ ਮਾਤਾ ਜੀ, ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਹੱਥ ਵਟਾਉਣਾ ਚਾਹੀਦਾ?
ਹਾਂਜੀ, ਇੱਕ ਸੁਨੇਹਾ ਹੋਰ ਦੇਣਾ ਚਾਹਾਂਗੀ।
ਜੀ।
ਮੇਰੇ ਪਿਤਾ ਜੀ ਕਹਿੰਦੇ ਹੁੰਦੇ ਸੀ ਕਿ ਅਸੀਂ ਦੁਨੀਆ ਤੇ ਮਰਨ ਵਾਸਤੇ ਨਹੀਂ ਆਏ, ਜਿਊਣ ਵਾਸਤੇ ਆਏ ਹਾਂ।
ਜੀ।
ਮਰ ਕੇ ਅਸੀਂ ਤਾਂ ਜਿਊ ਸਕਦੇ ਹਾਂ ਜੇ ਅਸੀਂ ਕੋਈ ਉਹੋ ਜਿਹਾ ਕੰਮ ਆਪਣੀ ਜ਼ਿੰਦਗੀ ਦੇ ਵਿੱਚ ਕਰ ਦਈਏ।
ਜੀ।
ਸੋ ਮੈਂ ਆਪਣੇ ਪਿਤਾ ਜੀ ਦੇ ਬੋਲਾਂ ਨੂੰ ਮੁੱਖ ਰੱਖ ਕੇ, ਕਦਮਾਂ ਨਿਸ਼ਾਨਾਂ ਨੂੰ ਮੁੱਖ ਰੱਖ ਕੇ ਇੱਕ ਮੈਂ ਹੰਭਲਾ ਮਾਰਿਆ ਆ, ਕਿਤਾਬ ਛਪਵਾਈ ਹੈ।
ਜੀ।
ਜੇ ਇਹਨੂੰ ਆਮ ਲੋਕੀ ਨਹੀਂ ਪੜ੍ਹਨਗੇ, ਕਵੀ ਲਿਖਾਰੀ ਤਾਂ ਜ਼ਰੂਰ ਪੜ੍ਹਨਗੇ, ਜਿਹੜੇ ਇਹਦੇ ਕਦਰਦਾਨ ਹੋਣਗੇ।
ਜੀ, ਜੀ।
ਤੇ ਜੇ 150 ਕਿਤਾਬ ਵਿੱਚੋਂ ਜੇ 50 ਵੀ ਪੜ੍ਹਨਗੇ ਤਾਂ ਕੁਛ ਨਾ ਕੁਛ ਆਪਣੀ ਮੈਂ ਯਾਦਗਾਰ ਛੱਡ ਕੇ ਚੱਲੀ ਹਾਂ। ਔਰ ਮੇਰੇ ਮਰੇ ਹੋਏ ਪਿਤਾ ਜੀ ਨੂੰ ਵੀ, ਜਿੱਥੇ ਵੀ ਉਹ ਇਸ ਵੇਲੇ ਹੋਣਗੇ, ਉਹਨਾਂ ਦੇ ਆਤਮਾ ਨੂੰ ਖੁਸ਼ੀ ਹੋਵੇਗੀ ਕਿ ਮੇਰੀ ਧੀ ਨੇ ਪਿੱਛੋਂ ਮੇਰੀ ਜਿਹੜੇ ਕਦਮ ਨਿਸ਼ਾਨ ਸੀ ਉਹਨਾਂ ਤੇ ਫੁੱਲ ਚੜ੍ਹਾਏ ਨੇ, ਉਹਨਾਂ ਨੂੰ ਸਿਰੇ ਚੜ੍ਹਾਇਆ। ਕਿਤਾਬ ਦੇਖ ਕੇ ਉਹਨਾਂ ਨੂੰ ਬਹੁਤ ਖੁਸ਼ੀ ਹੋਏਗੀ। ਔਰ ਮੈਨੂੰ ਯੂਟਿਊਬ ਤੇ ਆਉਣ ਦਾ ਕੋਈ ਸ਼ੌਂਕ ਨਹੀਂ ਸੀ। ਮੈਂ ਤੇ ਪਾਠ ਕਰਨ ਵਾਲੀ ਹਾਂ, ਮੈਂ ਅੰਮ੍ਰਿਤਧਾਰੀ ਹਾਂ। ਬਸ ਮੇਰੇ ਪਿਤਾ ਜੀ ਮੈਨੂੰ ਗੱਲ ਯਾਦ ਸੀ ਵੀ ਅਸੀਂ ਮਰਨ ਵਾਸਤੇ ਨਹੀਂ ਆਏ, ਅਸੀਂ ਜਿੰਦਾ ਰਹਿਣ ਵਾਸਤੇ ਆਏ। ਜਿੰਦਾ ਅਸੀਂ ਤਾਂ ਹੀ ਰਹਿ ਸਕਦੇ ਹਾਂ ਜੇ ਅਸੀਂ ਕੋਈ ਉਹੋ ਜਿਹਾ ਕੰਮ ਕਰੀਏ। ਯੂਟਿਊਬ ਤੇ ਕਦੀ ਕਦਾਈ ਮੈਨੂੰ ਕੋਈ ਦੇਖਿਆ ਕਰੇਗਾ, ਮੇਰੇ ਪਰਿਵਾਰ ਦੇ ਮੈਂਬਰ, ਮੇਰੇ ਤੇ ਉਹ ਜਿੰਦਾ ਰਹਿਣ ਵਾਲੀ ਗੱਲ ਹੋ ਜਾਏਗੀ।
ਤੁਸੀਂ ਸਦਾ ਲਈ ਜਿੰਦਾ ਹੋ, ਸਦਾ ਲਈ, ਜਿਵੇਂ ਤੁਹਾਡਾ ਨਾਮ ਆ ਅਮਰ ਕੌਰ, ਤੇ ਤੁਸੀਂ ਅਮਰ ਹੋ ਜੇ।
ਅੰਮ੍ਰਿਤ, ਅੰਮ੍ਰਿਤ ਹੈ। ਮੇਰੇ ਪਿਤਾ ਜੀ ਨੇ ਨਾਮ ਮੇਰਾ ਬੜਾ ਮਹਾਨ ਨਾਂ ਰੱਖਿਆ।
ਹਾਂਜੀ, ਅੰਮ੍ਰਿਤ। ਜੀ।
ਮੰਦਰਾਂ 'ਚ, ਗੁਰਦੁਆਰਿਆਂ 'ਚ, ਹਰ ਇੱਕ ਥਾਂ ਤੇ ਅੰਮ੍ਰਿਤ ਜਿਹੜਾ ਉਹ ਵਰਤਿਆ ਜਾਂਦਾ ਆ, ਅੰਮ੍ਰਿਤ ਦਾ ਨਾਂ ਲਿਆ ਜਾਂਦਾ। ਅੰਮ੍ਰਿਤ ਦੇ ਨਾਲ ਬਹੁਤ ਚੀਜ਼ਾਂ ਜੁੜੀਆਂ ਹੋਈਆਂ ਨੇ।
ਜੀ ਜੀ।
ਅੰਮ੍ਰਿਤ ਬਚਨ ਕਹਿੰਦੇ ਨੇ, ਅੰਮ੍ਰਿਤ ਖਾਣਾ ਕਹਿੰਦੇ ਨੇ, ਅੰਮ੍ਰਿਤ ਪਹਿਰਾਵਾ ਕਹਿੰਦੇ ਨੇ। ਅੰਮ੍ਰਿਤ ਦੇ ਇੰਨੇ ਨਾਂ ਜੁੜੇ ਹੋਏ ਨੇ, ਮੈਂ ਗਿਣਤੀ ਨਹੀਂ ਕਰ ਸਕਦੀ। ਮੈਂ ਲਿਖਦੀ ਰਹਿੰਦੀ ਹਾਂ ਵੀ ਕਿੰਨੇ ਨਾਂ ਅੰਮ੍ਰਿਤ ਦੇ ਨਾਲ ਜੁੜੇ। ਮੇਰੇ ਪਿਤਾ ਜੀ, ਮੈਂ ਦਾਦ ਦੇਵਾਂਗੀ, ਮੇਰੇ ਪਿਤਾ ਜੀ ਨੇ ਮੇਰਾ ਬੜਾ ਮਹਾਨ ਨਾਂ ਰੱਖਿਆ। ਤੇ ਜਿਹੜੀ ਉਹਨਾਂ ਨੇ ਗੱਲ ਕਹਿੰਦੇ ਹੁੰਦੇ ਸੀਗੇ ਬਈ ਅਸੀਂ ਜਿੰਦਾ ਰਹਿਣ ਵਾਸਤੇ ਆਏ ਹਾਂ, ਉਸ ਗੱਲ ਨੂੰ ਮੁੱਖ ਰੱਖ ਕੇ ਮੈਂ YouTube ਦੇ ਉੱਤੇ ਆਉਣ ਦਾ ਇਹ ਉੱਦਮ ਉਪਰਾਲਾ ਹੀਲਾ ਕੀਤਾ ਆ।
ਜੀ ਜੀ।
ਮੈਂ ਬੜੇ ਚਿਰ ਤੋਂ ਇਸ ਗੱਲ ਦੀ ਕੋਸ਼ਿਸ਼ ਵਿੱਚ ਸਾਂ, ਪਰ ਮੇਰਾ ਕੋਈ ਹੀਲਾ ਨਹੀਂ ਸੀ ਬਣ ਰਿਹਾ। ਤੇ ਇਹ ਬੇਟੀ ਦੀ ਔਰ ਬੇਟੇ ਦੀ ਮੈਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ, ਜਿਨ੍ਹਾਂ ਨੇ ਮੈਨੂੰ ਇਹ ਮੇਰੀ ਰੀਝ ਪੂਰੀ ਕੀਤੀ ਆ, ਮੇਰੀ ਦਿਲੀ ਤਮੰਨਾ ਪੂਰੀ ਕੀਤੀ ਆ। ਮੈਂ ਇਹਨਾਂ ਦੀ ਤਹਿ ਦਿਲੋਂ ਧੰਨਵਾਦੀ ਹਾਂ।
ਤੇ ਬਹੁਤ ਬਹੁਤ ਧੰਨਵਾਦ ਮਾਤਾ ਜੀ ਤੁਹਾਡਾ ਵੀ, ਤੁਸੀਂ ਸਾਡੇ ਚੈਨਲ ਦੇ ਵਿੱਚ ਆਏ ਤੇ ਇੰਨੀ ਵਧੀਆ ਗੱਲਾਂ ਜਿਹੜੀਆਂ ਸਾਨੂੰ ਤੁਸੀਂ ਦੱਸੀਆਂ। ਸੋ ਮਾਤਾ ਜੀ ਤੋਂ ਆਪਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਵਾ। ਸੋ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰਿਓ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਬੜਾ ਕੁਝ ਸਿੱਖਣ ਨੂੰ ਮਿਲਿਆ ਮਾਤਾ ਜੀ ਦੇ ਕੋਲ। ਜੇ ਤੁਹਾਨੂੰ ਵੀ ਕੁਝ ਸਿੱਖਣ ਨੂੰ ਮਿਲਿਆ ਤੇ ਜਰੂਰ ਕਮੈਂਟ ਕਰਕੇ ਦੱਸਿਓ ਜੇ। ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਇਸ ਕਰਕੇ ਸ਼ੇਅਰ ਕਰਿਓ ਕਿ ਕਈ ਜਿਹੜੇ ਆਪਣੇ ਜੀਵਨ ਦੇ ਵਿੱਚ, ਆਪਣੀ ਜ਼ਿੰਦਗੀ ਵਿੱਚ ਹਿੰਮਤ ਹਾਰ ਕੇ ਬੈਠ ਜਾਂਦੇ ਨੇ ਕਿ ਸਾਡੇ ਕੋਲ ਕੁਝ ਨਹੀਂ ਹੋਣਾ ਤੇ ਅਸੀਂ ਕੁਝ ਨਹੀਂ ਕਰ ਸਕਦੇ, ਉਹ ਇਸ ਵੀਡੀਓ ਤੋਂ ਬੜਾ ਕੁਝ ਸਿੱਖ ਸਕਦੇ ਨੇ। ਜਿਹੜੇ ਕਈ ਬਾਹਰੋਂ ਅੰਦਰੋਂ ਜ਼ਿਆਦਾ ਖਾਂਦੇ ਨੇ, ਮਾਰਕੀਟ ਦਾ ਖਾਂਦੇ ਨੇ, ਉਹ ਵੀ ਇਸ ਵੀਡੀਓ ਦੇ ਵਿੱਚ ਬਹੁਤ ਕੁਝ ਸਿੱਖ ਸਕਦੇ ਨੇ। ਸੋ ਆਪਣੇ ਜੀਵਨ ਨੂੰ ਕਿਵੇਂ ਜੀਣਾ ਵਾ, ਜਿੰਦਾ ਦਿਲ ਰਹਿ ਕੇ ਕਿਵੇਂ।
ਇੱਕ ਗੱਲ ਬੇਟਾ ਜੀ, ਇੱਕ ਗੱਲ,
ਹਾਂਜੀ।
ਮੈਂ ਕੀ ਕਹਿਣਾ ਚਾਹੁੰਦੀ ਸੀ, ਮੈਂ ਕੀ ਕਹਿਣਾ ਚਾਹੁੰਦੀ ਸੀ, ਮੈਂ ਹੁਣੇ ਹੀ ਇੱਕ ਮਿੰਟ ਦੇ ਵਿੱਚ ਹੀ ਮੈਂ ਭੁੱਲ ਗਈ।
ਸੋ ਵੀਡੀਓ ਨੂੰ ਇੱਥੋਂ ਤੱਕ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ।
ਹਾਂ, ਉਹ ਮੈਨੂੰ ਕਮੈਂਟ ਨਹੀਂ ਕਰਨੇ ਆਉਂਦੇ, ਨਾ ਮੈਨੂੰ ਪੜ੍ਹਨੇ ਆਉਂਦੇ, ਨਾ ਮੈਨੂੰ ਸੁਣਨੇ, ਨਾ ਮੈਂ ਲਿਖ ਕੇ ਕਰ ਸਕਦੀ ਹਾਂ।
ਨਹੀਂ ਨਹੀਂ, ਉਹ ਕਮੈਂਟ ਉਹਨਾਂ ਨੇ ਸਾਨੂੰ ਕਰਨੇ, ਤੁਸੀਂ ਟੈਨਸ਼ਨ ਨਾ ਲਓ।
ਬਈ ਮੈਂ ਸਿਰਫ ਮੋਬਾਈਲ ਦੇ ਉੱਤੇ ਚਾਰ ਕੰਮ ਜਾਣਦੀ ਹਾਂ। ਮੋਬਾਈਲ ਸੁਣ ਲਿਆ, ਮੋਬਾਈਲ ਕਰ ਲਿਆ, ਮੈਂ ਥੋੜ੍ਹਾ ਜਿਹਾ YouTube ਦੇਖ ਲੈਂਦੀ ਹਾਂ, ਥੋੜ੍ਹਾ ਜਿਹਾ WhatsApp ਦੇਖ ਲੈਂਦੀ ਹਾਂ। YouTube ਮੈਂ, WhatsApp ਮੈਂ ਦੇਖ ਲੈਂਦੀ ਹਾਂ, ਪਰ ਮੈਂ ਉਹਦੇ 'ਚ ਕੁਛ ਲਿਖ ਨਹੀਂ ਸਕਦੀ, ਕੋਈ ਮੈਸੇਜ ਨਹੀਂ ਮੈਂ ਭੇਜ ਸਕਦੀ, ਮੈਂ ਕੋਈ ਕਮੈਂਟ ਨਹੀਂ ਲਿਖ ਸਕਦੀ। ਬਸ ਮੈਨੂੰ ਚਾਰ ਹੀ ਫੰਕਸ਼ਨ ਆਉਂਦੇ ਨੇ।
ਤੇ ਤੁਹਾਡਾ ਨੰਬਰ ਪਾ ਦਈਏ ਇਹ 'ਚ, ਜੇ ਤੁਹਾਨੂੰ ਕੋਈ ਜਾਣਦਾ ਪੁਰਾਣਾ ਬੰਦਾ ਕਾਲ ਕਰ ਲੇ ਤਾਂ?
ਹਾਂਜੀ, ਕੋਈ ਗੱਲ ਨਹੀਂ।
ਸੋ ਬਹੁਤ ਵਧੀਆ ਇਹਨਾਂ ਨੇ ਗੱਲਾਂ ਕੀਤੀਆਂ, ਆਪਾਂ ਨੂੰ ਬਹੁਤ ਨੌਲੇਜ ਦਿੱਤੀ ਆ। ਸੋ ਵੀਡੀਓ ਬਹੁਤ ਲੰਬੀ ਹੋ ਜਾਣੀ ਸੀ, ਇਸ ਕਰਕੇ ਇਸ ਵੀਡੀਓ ਦਾ ਇੱਥੇ ਐਂਡ ਕਰਨਾ।
ਪਊਗਾ ਆਪਾਂ ਨੂੰ। ਤੇ ਜੇਕਰ ਤੁਸੀਂ ਹੋਰ ਕੋਈ ਨੌਲੇਜ ਦੀ ਗੱਲ ਇਹਨਾਂ ਤੋਂ ਪੁੱਛਣੀ ਹੋਵੇ, ਕੋਈ ਨੌਲੇਜ ਲੈਣੀ ਹੋਵੇ, ਜੀਵਨ ਬਾਰੇ ਕੁਝ ਜਾਣਨਾ ਹੋਵੇ, ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਇਹਨਾਂ ਨੂੰ ਫੋਨ ਕਰਕੇ ਇਹਨਾਂ ਤੋਂ ਕੋਈ ਵੀ ਗੱਲਬਾਤ ਪੁੱਛ ਸਕਦੇ ਹੋ। ਕੋਈ ਵੀ ਚੀਜ਼ ਜਾਣਨੀ ਆ, ਤੁਸੀਂ ਜਾਣ ਸਕਦੇ ਹੋ। ਜਿਵੇਂ ਕਿਤਾਬ ਦੇ ਬਾਰੇ, ਜੇ ਤੁਸੀਂ ਇੱਕ ਕਿਤਾਬ ਵੀ ਇਹਨਾਂ ਤੋਂ ਲੈਣੀ ਹੋਵੇ ਤਾਂ ਤੁਸੀਂ ਉਹ ਵੀਡੀਓ ਦੇ ਵਿੱਚ ਦਿੱਤੇ ਨੰਬਰ ਤੇ ਇਹਨਾਂ ਨੂੰ ਫੋਨ ਕਰ ਸਕਦੇ ਹੋ। ਤੇ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ। ਮਿਲਦੇ ਇੱਕ ਨਵੀਂ ਜਾਣਕਾਰੀ ਵਾਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ। ਤੇਰੀ ਡਾਚੀ ਦੇ ਗਲ ਵਿੱਚ ਟੱਲੀਆਂ ਵੇ, ਮੈਂ ਪੀਰ ਮਨਾਵਣ ਚੱਲੀ ਆਂ। ਸੁੱਖਾਂ ਸੁੱਖਨੀਆਂ ਤੇਰੀਆਂ ਲਾਲ ਵੇ, ਡਾਚੀ ਵਾਲਿਆ ਮੋੜ ਮੁਹਾਰ ਵੇ। ਤੇਰੀ ਡਾਚੀ ਦੇ ਚੁੰਮਨੀ ਆਂ ਪੈਰ ਵੇ, ਤੇਰੇ ਸਿਰ ਦੀ ਮੈਂ ਮੰਗਨੀ ਆਂ ਖੈਰ ਵੇ।